ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਚੰਨਪ੍ਰੀਤ ਸਿੰਘ, ਏਡੀਓ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਪੰਜਾਬ, ਆਪਣੇ YouTube channel Farming Tips by Chanpreet Singh ਦੇ ਵਿੱਚ ਆਪਦਾ ਬਹੁਤ-ਬਹੁਤ ਸਵਾਗਤ ਕਰਦਾ। ਤੇ ਕਿਸਾਨ ਵੀਰੋ, ਅੱਜ ਆਪਾਂ ਗੱਲ ਕਰਾਂਗੇ ਕਣਕ ਦਾ ਵੱਧ ਝਾੜ ਲੈਣ ਲਈ ਕਿਹੜਾ ਨੁਕਤਾ ਵਰਤੀਏ ਆਪਾਂ ਤਾਂ ਕਿ ਆਪਣਾ ਮੈਕਸਿਮਮ ਝਾੜ ਆਵੇ। ਹੁਣ ਜਿਹੜੇ ਸਮਾਂ ਚੱਲ ਰਿਹਾ ਗੋਹ ਵਾਲਾ ਜਾਂ ਝੰਡੇ ਪੱਤੇ ਵਾਲਾ ਜਾਂ ਪਝੱਤਰ ਤੋਂ ਅੱਸੀ ਦਿਨ ਦੀਆਂ ਕਣਕਾਂ, ਨੱਬੇ ਦਿਨ ਤੱਕ ਦੀਆਂ, ਉਹਦੇ 'ਤੇ ਕਿਹੜੀ ਸਪਰੇਅ ਕਿਹੜੀਆਂ ਕਿਹੜੀਆਂ ਕਰੀਏ ਤਾਂ ਕਿ ਜਿਹੜਾ ਆਪਣਾ ਸਭ ਤੋਂ ਵੱਧ ਝਾੜ ਆ ਸਕੇ, ਇਹਦੇ ਨਾਲ ਆਪਾਂ ਗੱਲ ਕਰਾਂਗੇ। ਜਿਵੇਂ ਕਿ ਐਨ ਪੀ ਕੇ ਤੇਰਾਂ ਜ਼ੀਰੋ ਪੰਤਾਲੀ ਜ਼ੀਰੋ ਬਵੰਜਾ ਚੌਂਤੀ ਨਾਲ ਜਿਹੜੀ ਮੈਗਨੀਜ਼ਮ ਲਾ ਕੇ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਝੰਡੇ ਪੱਤੇ ਦੀ ਮਹੱਤਤਾ ਕੀ ਹੈ ਉਹਦੇ ਬਾਰੇ। ਉਦੋਂ ਬਾਅਦ 'ਚ ਆਪਾਂ ਗੱਲ ਕਰਾਂਗੇ ਫੰਗੀਸਾਈਡ ਜਿਹੜਾ ਕਰਨ ਦਾ ਸਭ ਤੋਂ ਵਧੀਆ ਸਮਾਂ ਕੀ ਹੈ। ਸੋ ਕਿਰਪਾ ਕਰਕੇ ਜਿਹੜੀ ਇਹ ਵੀਡੀਓ ਨੂੰ ਐਂਡ ਤੱਕ ਜ਼ਰੂਰ ਸੁਣਿਓ, ਕਿਉਂਕਿ ਐਂਡ ਤੱਕ ਹੀ ਜਿਹੜਾ ਇਹ ਕੰਮ ਦੀਆਂ ਗੱਲਾਂ ਐਂਡ ਤੱਕ ਹੀ ਦੱਸੀਆਂ ਜਾਣਗੀਆਂ। ਸੋ ਕੋਈ ਪੁਆਇੰਟ ਮਿਸ ਨਾ ਕਰਿਓ, ਧਿਆਨ ਨਾਲ ਮੇਰਾ ਵੀਰ ਗੱਲ ਜ਼ਰੂਰ ਸੁਣਿਓ। ਸੋ ਜਿਹੜੇ ਮੇਰੇ ਨਵੇਂ ਕਿਸਾਨ ਵੀਰ ਜੁੜੇ ਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਬਾ ਲਓ ਤਾਂ ਕਿ ਜਿਹੜੀਆਂ ਤੁਸੀਂ ਮੇਰੀਆਂ ਹਰ ਵੀਡੀਓਜ਼ ਦੇਖ ਸਕੋ। ਤੇ ਇਹਦੇ ਨਾਲ ਜੇਕਰ ਤੁਸੀਂ ਕੋਈ ਖੇਤੀ ਸੰਬੰਧੀ ਸਮੱਸਿਆ ਦਾ ਹੱਲ ਚਾਹੁੰਦੇ ਹੋ ਤੇ ਮੇਰੇ ਗਰੁੱਪ ਨਾਲ ਜੁੜਨਾ ਚਾਹੁੰਦੇ ਹੋ, ਤਾਂ ਉਹਦੇ ਲਈ ਤੁਸੀਂ ਮੇਰਾ ਨੰਬਰ ਨੋਟ ਕਰ ਸਕਦੇ ਹੋ, WhatsApp ਇਕਿਆਸੀ ਨੌ ਸੌ ਅੱਸੀ ਗਿਆਰਾਂ ਇੱਕ ਸੌ ਗਿਆਰਾਂ। ਨੰਬਰ ਮੈਂ ਫੇਰ ਰਿਪੀਟ ਕਰਦਾ ਜੀ, ਇਕਿਆਸੀ ਨੌ ਸੌ ਅੱਸੀ ਗਿਆਰਾਂ ਇੱਕ ਸੌ ਗਿਆਰਾਂ। ਤਾਂ ਹੁਣ ਕਿਸਾਨ ਵੀਰੋ ਗੱਲ ਕਰੀਏ, ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਝੰਡੇ ਪੱਤੇ ਦੀ ਮਹੱਤਤਾ ਬਾਰੇ। ਜਿਵੇਂ ਕਿ ਤੁਸੀਂ ਆਹ ਦੇਖ ਹੀ ਰਹੇ ਹੋ ਝੰਡਾ ਪੱਤਾ ਕੀ ਚੀਜ਼ ਹੈ, ਇਸ ਫੋਟੋ ਤੋਂ ਆਪਾਂ ਨੂੰ ਪਤਾ ਲੱਗ ਗਿਆ। ਹੁਣ ਇਹਦੀ ਡਿਟੇਲ 'ਚ ਗੱਲ ਕਰਦੇ ਹਾਂ। ਝੰਡਾ ਪੱਤਾ ਕਿਸਾਨ ਵੀਰੋ ਤਾਂ ਕਰਕੇ ਮਹੱਤਵ ਰੱਖਦਾ। ਹੁਣ ਜਿਹੜਾ ਦਾਣਿਆਂ 'ਚ ਜਿੰਨਾ ਵੀ ਕੁਛ ਬਣਨਾ, ਜੋ ਵੀ ਆਪਣਾ ਭੋਜਨ ਇਹਨਾਂ ਨੇ ਦਾਣਾ ਦਾਣਾ ਬਣਾਉਣਾ ਜਿਹੜਾ, ਉਹਨੂੰ ਬਾਈ ਪਰਸੈਂਟ ਉਹਦੇ ਵਿੱਚ ਇਸ ਚੀਜ਼ ਨੇ, ਬੱਲੀ ਨੇ ਜਿਹੜਾ ਉਹਦੇ ਵਿੱਚ ਪਾਉਣਾ, ਦਾਣਾ ਬਣਾਉਣ 'ਚ ਹੈਲਪ ਕਰਨੀ ਹੈ। ਅਤੇ ਜਿਹੜਾ ਸਭ ਤੋਂ ਵੱਧ ਜਿਹੜਾ ਭੋਜਨ ਜਿਹੜਾ ਦਊਗਾ ਦਾਣੇ ਬਣਾਉਣ ਲਈ, ਉਹ ਹੈਗਾ ਆਪਣਾ ਇਹ ਫਲੈਗ ਲੀਫ। ਇਹ ਆਪਾਂ ਨੂੰ ਤਕਰੀਬਨ ਤਰਤਾਲੀ ਪਰਸੈਂਟ ਜਿਹੜਾ ਯੋਗਦਾਨ ਪਾਉਂਦਾ ਦਾਣਾ ਬਣਾਉਣ 'ਚ। ਉਦੋਂ ਬਾਅਦ 'ਚ ਤੇਈ ਕੁ ਪਰਸੈਂਟ ਜਿਹੜਾ ਦੂਜਾ ਪੱਤਾ ਅਤੇ ਸੱਤ ਪਰਸੈਂਟ ਆ ਜਿਹੜਾ ਤੀਜਾ ਪੱਤਾ ਜਿਹੜਾ ਯੋਗਦਾਨ ਪਾਉਂਦਾ। ਸੋ ਹੁਣ ਗੱਲ ਕਰੀਏ ਕਿਸਾਨ ਵੀਰੋ ਵੀ ਜਿਹੜਾ ਝੰਡਾ ਪੱਤਾ ਹੀ ਕਿਉਂ ਸਭ ਤੋਂ ਵੱਧ ਭੋਜਨ ਬਣਾਉਂਦਾ, ਤਾਂ ਉਹਦੇ ਪਿੱਛੇ ਕਾਰਨ ਇਹ ਹੈ ਵੀ ਇਹ ਸਭ ਤੋਂ ਉੱਚੀ ਹਾਈਟ 'ਤੇ ਹੋਣ ਕਾਰਨ ਬੂਟੇ ਦੀ ਇਹਨੂੰ ਰੋਸ਼ਨੀ ਜ਼ਿਆਦਾ ਮਿਲਦੀ ਹੈ। ਰੋਸ਼ਨੀ ਨਾਲ ਹੀ ਜਿਹੜੀ ਹੈ ਫੋਟੋਸਿੰਥੇਸਿਸ ਹੋਣੀ ਹੈ, ਜਿਹੜਾ ਕਿ ਭੋਜਨ ਬਣਾਉਣ ਦਾ ਜਿਹੜਾ ਪ੍ਰੋਸੈਸ ਆ ਆਪਣਾ ਬੂਟੇ ਦਾ। ਸੋ ਇਹਦੇ 'ਚ ਫੋਟੋਸਿੰਥੇਸਿਸ ਜ਼ਿਆਦਾ ਹੋਣ ਕਰਕੇ ਜ਼ਿਆਦਾ ਗਰੀਨ ਹਰਾ ਮਾਦਾ ਹੁੰਦਾ ਅਤੇ ਉਹ ਜਿਹੜਾ ਇੱਕ ਇਹ ਤੁਸੀਂ ਹੁਣ ਦੇਖ ਰਹੇ ਹੋ ਜਿਹੜਾ ਫਲੈਗ ਲੀਫ ਬਿਲਕੁਲ ਆਪਣਾ ਬੱਲੀ ਦੇ ਨੇੜੇ ਹੁੰਦਾ ਅਤੇ ਸਭ ਤੋਂ ਪਹਿਲਾਂ ਜਿਹੜਾ ਫਿਰ ਭੋਜਨ ਹੈ ਇਸ ਚੀਜ਼ ਨੂੰ ਜਿਹੜਾ ਆਪਣੇ ਦਾਣੇ ਬਣਨੇ ਆ। ਸੋ ਇਹਦੇ ਲਈ ਆਪਾਂ ਨੂੰ ਬਹੁਤ ਜ਼ਰੂਰੀ ਹੈ ਵੀ ਇਹ ਜਿਹੜਾ ਆਪਣਾ ਝੰਡਾ ਪੱਤਾ ਹੈ ਇਹ ਰੋਗ ਰਹਿਤ ਰਹਿਣਾ ਜ਼ਰੂਰੀ ਹੈ। ਅਤੇ ਹੁਣ ਇਹ ਇਹਦੇ ਲਈ ਆਪਾਂ ਫੰਗੀਸਾਈਡ ਦੀ ਗੱਲ ਕਰਾਂਗੇ ਅਤੇ ਹੁਣ ਆਪਾਂ ਗੱਲ ਕਰਾਂਗੇ ਵੀ ਕਿਹੜੀ ਤੱਤ ਦੀ ਕਿਸ ਟਾਈਮ ਆਪਾਂ ਨੂੰ ਲੋੜ ਹੈ। ਸੋ ਹੁਣ ਆਪਾਂ ਕਿਹੜੇ ਕਿਹੜੇ ਤੱਤਾਂ ਦੀ ਸਪਰੇਅ ਕਰਨੀ ਹੈ ਅਤੇ ਕਿਹੜੇ ਤੱਤ ਦਾ ਕਿੰਨਾ ਕੁ ਅਸਰ ਹੈ, ਜੇਕਰ ਆਪਾਂ ਵੱਧ ਘੱਟ ਪਾਉਂਦੇ ਹਾਂ, ਇਹਦੇ 'ਚ ਵੀ ਡਿਟੇਲ ਗੱਲ ਕਰਦੇ ਹਾਂ। ਤਾਂ ਜਿਵੇਂ ਕਿ ਮੈਂ ਪਿਛਲੀ ਵੀਡੀਓ 'ਚ ਵੀ ਕਿਸਾਨ ਵੀਰੋ ਦੱਸਿਆ ਸੀ ਸਟੈਮ ਅਲੋਂਗੇਸ਼ਨ ਸਟੇਜ, ਯਾਨੀ ਕਿ ਜਦੋਂ ਤਣਾ ਵੱਧਦਾ ਉਦੋਂ ਆਪਾਂ ਨੂੰ ਜਿਹੜੇ ਤੱਤ ਚਾਹੀਦੇ ਹੁੰਦੇ ਆ ਉਹ ਹੁੰਦੇ ਆ nitrogen, phosphorus, potash, sulphur, manganese ਅਤੇ ਜ਼ਿੰਕ।
ਅਤੇ ਜਿਹੜੀ ਹੁਣ ਸਟੇਜ ਮੋਸਟਲੀ ਫਸਲਾਂ 'ਤੇ ਚੱਲ ਰਹੀ ਹੈ ਵੀਰਾਂ ਦੇ, ਉਹ ਹੈਗੀ ਹੈ ਫਲੈਗਲੀ ਸਟੇਜ, ਝੰਡਾ ਪੱਤਾ। ਅਤੇ ਝੰਡਾ ਪੱਤਾ ਅਤੇ ਦਾਣਾ ਬਣਨ ਵਾਲੀ ਸਟੇਜ 'ਤੇ ਆਪਾਂ ਨੂੰ ਕਿਹੜੇ ਕਿਹੜੇ ਕਿਸਾਨ ਵੀਰੋ ਜਿਹੜੇ ਆ ਤੱਤ ਚਾਹੀਦੇ ਹੁੰਦੇ ਆ? ਇਹਨਾਂ 'ਚ ਆਪਾਂ ਨੂੰ ਚਾਰ ਤੱਤ ਬਹੁਤ ਜ਼ਰੂਰੀ ਚਾਹੀਦੇ ਹੁੰਦੇ ਆ, ਜਿਨ੍ਹਾਂ ਦਾ ਨਾਂ ਹੈਗਾ ਨਾਈਟ੍ਰੋਜਨ, ਦੂਜਾ ਮੈਗਨੀਸ਼ੀਅਮ, ਤੀਜਾ ਫਾਸਫੋਰਸ ਅਤੇ ਚੌਥਾ ਬੋਰੋਨ। ਸੋ ਇਹ ਸਟੇਜਾਂ 'ਤੇ ਇਹਨਾਂ ਚੀਜ਼ਾਂ ਦੀ ਸਪਰੇਅ ਕਰਨੀ ਬਹੁਤ ਜ਼ਰੂਰੀ ਹੈ। ਜਿਵੇਂ ਕਿ ਆਪਾਂ ਗੱਲ ਕਰੀਏ, ਜੇਕਰ ਗੱਲ ਕਰੀਏ ਸੱਠ ਦਿਨ ਤੋਂ ਬਾਅਦ, ਜਿਹੜੇ ਰਿਸਰਚ ਪੇਪਰਾਂ 'ਚ ਦੱਸਿਆ ਗਿਆ ਸੱਠ ਦਿਨ ਤੋਂ ਬਾਅਦ ਜਿਹੜਾ ਨਾਈਟ੍ਰੋਜਨ ਅਤੇ ਪੋਟਾਸ਼ ਦਾ ਅਪਟੇਕ ਹੁੰਦਾ ਰਹਿੰਦਾ ਪੂਰਾ, ਪਰੰਤੂ ਜਿਹੜਾ ਫੋਸਫੋਰਸ ਦਾ ਜਿਹੜਾ ਅਪਟੇਕ ਹੈ ਉਹ ਘੱਟ ਜਾਂਦਾ। ਸੋ ਫੋਸਫੋਰਸ ਦੀ ਜਿਹੜੀ ਵੀ ਸਪਰੇਅ ਹੈ ਆਪਾਂ ਬੱਲੀ ਬਣਨ ਤੋਂ ਪਹਿਲਾਂ ਪਹਿਲਾਂ ਕਰਨੀ ਹੈ, ਉਦੋਂ ਬਾਅਦ ਬਿਲਕੁਲ ਨਹੀਂ ਕਰਨੀ। ਅਤੇ ਨਾਈਟ੍ਰੋਜਨ ਵੀ ਜਿਹੜੀ ਆਪਾਂ ਪਚਵੰਜਾ ਤੋਂ ਸੱਠ ਦਿਨ ਤੱਕ ਕਿਸਾਨ ਵੀਰੋ ਪੂਰੀ ਕਰ ਦੇਣੀ ਹੈ। ਅਤੇ ਜਦੋਂ ਆਪਾਂ ਪਚਵੰਜਾ ਦਿਨ ਤੱਕ ਪੂਰੀ ਕੀਤੀ ਹੈ, ਬਾਰਾਂ ਤੇਰਾਂ ਦਿਨ ਤੱਕ ਆਪੇ ਜਿਹੜੀ ਹੈ ਫਸਲ ਨੂੰ ਆਪਣੀ ਲੱਗਦੀ ਰਹਿੰਦੀ ਹੈ। ਪਚਵੰਜਾ ਦਿਨ, ਸੱਠ ਦਿਨ ਇੱਦੂ ਬਾਅਦ ਜਿਹੜਾ ਆਪਣਾ ਯੂਰੀਆ ਨਹੀਂ ਪਾਉਣਾ, ਜੇਕਰ ਪਾਵਾਂਗੇ ਉਲਟਾ ਨੁਕਸਾਨ ਹੋ ਸਕਦਾ, ਉਹਨੇ ਝਾੜ ਤੁਹਾਡਾ ਬਿਲਕੁਲ ਨਹੀਂ ਵਧਾਉਣਾ। ਕਿਉਂਕਿ ਗੱਲ ਕਰੀਏ ਆਪਾਂ ਸੱਠ ਦਿਨ 'ਤੇ ਜਿਹੜੀ ਹੈ ਬੱਲੀ ਬਣਨ ਦੀ ਸ਼ੁਰੂਆਤ ਹੋ ਜਾਂਦੀ ਹੈ ਅਤੇ ਕਹਿ ਲਈਏ ਵੀਹ ਪੱਚੀ ਤੋਂ ਤੀਹ ਕੁ ਦਿਨ ਲੈ ਜਾਂਦੀ ਹੈ ਉਹ ਬਾਹਰ ਆਉਣ 'ਤੇ। ਇਸ ਟਾਈਮ ਜਿਹੜੀ ਫਾਸਫੋਰਸ ਦੀ ਬੱਲੀ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਜੇਕਰ ਆਪਾਂ ਇਨ ਇਸ ਟਾਈਮ 'ਤੇ ਫਾਸਫੋਰਸ ਦੇਵਾਂਗੇ ਕਣਕ ਨੂੰ, ਤਾਂ ਉਹਦੇ ਨਾਲ ਆਪਣੀ ਜਿਹੜੀ ਹੈ ਬੱਲੀ ਹੈ, ਉਹਦੀ ਜਿਹੜੀ ਹੈ ਲੈਂਥ ਹੈ, ਕਹਿ ਲਈਏ ਲੰਬਾਈ ਹੈ, ਉਹ ਵੀ ਵਧੂਗੀ। ਅਤੇ ਜੇਕਰ ਆਪਾਂ ਇਹਦੇ ਨਾਲ ਨਾਲ ਆਪਾਂ ਮੰਨ ਲਓ ਸੱਠ ਤੋਂ ਅੱਸੀ ਜਾਂ ਕਹਿ ਲਈਏ ਪਝੱਤਰ, ਅੱਸੀ, ਪਝੱਤਰ, ਸੱਤਰ ਤੋਂ ਲੈ ਕੇ ਪਚਾਸੀ ਕੁ ਦਿਨ ਤੱਕ ਆਪਾਂ ਪੋਟਾਸ਼, ਫੋਸਫੋਰਸ ਇਹਨਾਂ ਨੂੰ ਆਪਾਂ ਕਣਕ ਨੂੰ ਦਿੰਦੇ ਹਾਂ, ਤਾਂ ਉਹਦੇ ਨਾਲ ਜਿਹੜਾ ਇੱਕ ਤਾਂ ਆਪਣਾ ਫੋਸਫੋਰਸ ਕਰਕੇ ਬੱਲੀ ਦੀ ਲੰਬਾਈ ਵਧੂਗੀ ਅਤੇ ਪੋਟਾਸ਼ ਨਾਲ ਕੀ ਹੈ ਦਾਣਾ ਮੋਟਾ ਹੋਊਗਾ ਅਤੇ ਚਮਕੀਲਾ ਬਣੂਗਾ। ਸੋ ਇਹ ਦੋ ਚੀਜ਼ਾਂ ਦੀ ਆਪਾਂ ਜਿਹੜੀ ਹੈ ਸਪਰੇਅ ਜ਼ਰੂਰ ਕਰਨੀ ਹੈ। ਇਹ ਆਪਾਂ ਨੂੰ ਜਿਵੇਂ ਕਿ ਤੁਸੀਂ ਯੂਜ਼ ਕਰਦੇ ਹੋ ਜ਼ੀਰੋ ਬਵੰਜਾ ਚੌਂਤੀ, ਉਹਨਾਂ ਚੀਜ਼ਾਂ ਤੋਂ ਮਿਲ ਸਕਦੀ ਹੈ ਤੁਹਾਨੂੰ, ਬਾਰਾਂ ਇਕਾਹਠ ਤੋਂ ਮਿਲ ਸਕਦੀ ਹੈ, ਜ਼ੀਰੋ ਬਵੰਜਾ ਚੌਂਤੀ ਤੋਂ ਮਿਲ ਸਕਦੀ ਹੈ ਅਤੇ ਤੇਰ੍ਹਾਂ ਜ਼ੀਰੋ ਪੰਤਾਲੀ ਤੋਂ ਮਿਲ ਸਕਦੀ ਹੈ। ਹੁਣ ਗੱਲ ਕਰੀਏ ਕਿਸਾਨ ਵੀਰੋ, ਜੇਕਰ ਜਿਹੜੇ ਵੀਰਾਂ ਨੇ ਜਿੰਕ ਮੈਗਨੀਜ਼ ਪਹਿਲਾਂ ਪੂਰੀ ਕਰ ਲਈ ਤਾਂ ਬਹੁਤ ਵਧੀਆ ਗੱਲ ਹੈ, ਕਿਉਂਕਿ ਪਹਿਲਾਂ ਉਹਦੀ ਲੋੜ ਸੀਗੀ, ਜਿਵੇਂ ਕਿ ਮੈਂ ਤੁਹਾਨੂੰ ਵੀਡੀਓ 'ਚ ਦੱਸ ਚੁੱਕਿਆ। ਜੇਕਰ ਹਜੇ ਵੀ ਕਿਸੇ ਕਿਸਾਨ ਵੀਰ ਨੇ ਜਿੰਕ ਜਾਂ ਮੈਗਨੀਜ਼ ਦੀ ਸਪਰੇਅ ਨਹੀਂ ਕੀਤੀ ਤਾਂ ਉਹ ਸੱਠ ਸੱਤਰ ਦਿਨਾਂ ਤੱਕ ਜਿਹੜੀ ਇਹ ਸਪਰੇਅ ਕਰ ਸਕਦਾ, ਉਹਦੇ ਨਾਲ ਇਹਦੀ ਪੂਰਤੀ ਹੋ ਸਕਦੀ ਹੈ। ਪਰ ਉਹਦੇ 'ਚ ਇਹ ਗੱਲ ਧਿਆਨ 'ਚ ਰੱਖਣੀ ਹੈ, ਜਿੰਕ ਮੈਗਨੀਜ਼ ਨੂੰ ਕਦੇ ਵੀ ਆਪਾਂ ਐਨ ਪੀ ਕੇ ਨਾਲ ਨਹੀਂ ਮਿਲਾਉਣਾ, ਨਾ ਤੇਰ੍ਹਾਂ ਜ਼ੀਰੋ ਪੰਤਾਲੀ ਨਾਲ, ਨਾ ਕਹਿ ਲਈਏ ਆਪਾਂ ਜ਼ੀਰੋ ਬਵੰਜਾ ਚੌਂਤੀ ਨਾਲ ਮਿਲਾਉਣਾ, ਨਾ ਬਾਰਾਂ ਇਕਾਹਠ ਨਾਲ ਮਿਲਾਉਣਾ। ਇਹ ਚੀਜ਼ ਆਪਾਂ ਜਿਹੜਾ ਖਿਆਲ ਜ਼ਰੂਰ ਰੱਖਣਾ। ਹੁਣ ਗੱਲ ਕਰੀਏ ਪੋਟਾਸ਼ ਦਾ ਜਿਹੜਾ ਮਹੱਤਵ ਹੈ।
ਇੱਕ ਰਿਸਰਚ ਪੇਪਰ 'ਚ ਕਿਸਾਨ ਵੀਰੋ ਦੱਸਿਆ ਗਿਆ ਵੀ ਜਦੋਂ ਹਜ਼ਾਰ ਦਾਣਿਆਂ ਦਾ ਟੈਸਟ weight ਲਿਆ ਗਿਆ ਤਾਂ ਜਿੱਥੇ ਤਾਂ ਪੋਟਾਸ਼ ਘੱਟ ਪਾਇਆ ਸੀਗਾ ਉੱਥੇ ਜਿਹੜਾ ਸਿਰਫ ਸਤਾਰਾਂ ਗ੍ਰਾਮ ਹੀ ਭਾਰ ਆਇਆ, ਯਾਨੀ ਕਿ ਦਾਣੇ ਦੀ ਜਿਹੜੀ ਆ ਮੋਟਾਈ ਘਟੀ, ਅਤੇ ਜਿੱਥੇ ਠੀਕ ਸੀਗਾ ਉੱਥੇ ਤੇਤੀ ਪਰਸੈਂਟ ਅਤੇ ਜਿੱਥੇ ਜ਼ਿਆਦਾ ਪਾਇਆ ਗਿਆ ਪੋਟਾਸ਼ ਉੱਥੇ ਜਿਹੜਾ ਚੌਂਤੀ ਗ੍ਰਾਮ ਆਇਆ, ਤੇਤੀ ਜ ਉੱਥੇ ਆਇਆ ਜਿੱਥੇ ਸਫੀਸ਼ੀਐਂਟ ਸੀਗਾ, ਜਿੱਥੇ ਠੀਕ ਸੀਗਾ, ਜਿੱਥੇ ਬਹੁਤ ਜ਼ਿਆਦਾ ਪਾਤਾ ਉੱਥੇ ਚੌਂਤੀ ਗ੍ਰਾਮ। ਇੱਥੋਂ ਕਿਸਾਨ ਵੀਰੋ ਇਹ ਵੀ ਗੱਲ ਸਿੱਧ ਹੁੰਦੀ ਹੈ ਵੀ ਜ਼ਿਆਦਾ ਪੋਟਾਸ਼ ਪਾਉਣ ਦਾ ਵੀ ਕੋਈ ਬਾਹਲਾ ਜ਼ਿਆਦਾ ਫਾਇਦਾ ਨਹੀਂ ਹੈਗਾ। ਜਿਹੜੀ ਸਹੀ ਡੋਜ਼ ਆਪਾਂ ਪਾਉਣੀ ਹੈ, ਜਿਵੇਂ ਕਿ ਜਿਹੜੀ ਕਿੱਲੋ ਡੇਢ ਕਿੱਲੋ ਆਪਾਂ ਪਾਉਣੀ ਹੈ, ਅਤੇ ਉੱਥੇ ਆਪਾਂ ਇਹ ਧਿਆਨ ਰੱਖਣਾ ਵੀ ਪਾਣੀ ਜਿਹੜਾ ਪੂਰਾ ਯੂਜ਼ ਕਰਨਾ, ਪਾਣੀ ਜਿਹੜਾ ਘੱਟ ਨਹੀਂ ਯੂਜ਼ ਕਰਨਾ। ਘੱਟੋ ਘੱਟ ਹੈ ਜਿਹੜਾ ਡੇਢ ਸੌ ਲੀਟਰ ਤਾਂ ਆਪਣਾ ਜਿਹੜਾ ਪਾਣੀ ਹੈ ਹੋਣਾ ਚਾਹੀਦਾ। ਸੋ ਹੁਣ ਗੱਲ ਕਰਦੇ ਹਾਂ ਕਿਸਾਨ ਵੀਰੋ ਫੰਗੀਸਾਈਡ ਦੀ। ਫੰਗੀਸਾਈਡ ਜਿਹੜਾ ਸਭ ਤੋਂ ਬੈਸਟ ਟਾਈਮ ਰਿਸਰਚ ਪੇਪਰਾਂ 'ਚ ਦੱਸਿਆ ਗਿਆ ਉਹ ਹੈ ਕਿਸਾਨ ਵੀਰੋ, ਨਾ ਤਾਂ ਆਪਾਂ ਫਲਾਵਰਿੰਗ ਤੋਂ ਪਹਿਲਾਂ ਬਾਹਲਾ ਜ਼ਿਆਦਾ ਰਿਜ਼ਲਟ ਮਿਲਿਆ ਅਤੇ ਨਾ ਫਲਾਵਰਿੰਗ ਦੇ ਉੱਤੇ, ਜਦੋਂ ਆਪਾਂ ਦਸ ਪੰਦਰਾਂ ਪਰਸੈਂਟ ਜਿਹੜੇ ਆਪਣੀ ਫਲਾਵਰਿੰਗ ਸ਼ੁਰੂ ਹੋ ਜੇ, ਜੇਕਰ ਉਦੋਂ ਆਪਾਂ ਫੰਗੀਸਾਈਡ ਕਰਦੇ ਹਾਂ ਤਾਂ ਉਦੋਂ ਸਭ ਤੋਂ ਵਧੀਆ ਜਿਹੜਾ ਫੰਗੀਸਾਈਡ ਦਾ ਰਿਜ਼ਲਟ ਮਿਲਿਆ। ਸੋ ਹੁਣ ਆਪਾਂ ਕੀ ਕਰ ਸਕਦੇ ਹਾਂ ਕਿਸਾਨ ਵੀਰੋ, ਜ਼ੀਰੋ ਬਵੰਜਾ ਚੌਂਤੀ ਵਗੈਰਾ ਕਰ ਲਓ, ਨਾਲ ਉਹਦੇ ਤੁਸੀਂ ਮਿਕਸ ਕਰ ਲਓ ਬੋਰੋਨ, ਬੋਰੋਨ ਮਿਕਸ ਕਰ ਸਕਦੇ ਹੋ ਅੱਸੀ ਤੋਂ ਸੌ ਗ੍ਰਾਮ। ਬੋਰੋਨ ਦੀ ਡੋਜ਼ ਦਾ ਬਿਲਕੁਲ ਖਾਸ ਧਿਆਨ ਰੱਖਣਾ, ਜੇਕਰ ਤੁਸੀਂ ਜ਼ਿਆਦਾ ਡੋਜ਼ ਕੀਤੀ ਤਾਂ ਆਪਣੀ ਫਸਲ ਨੂੰ ਉਹ ਮਚਾ ਸਕਦੀ ਹੈ। ਸੋ ਜ਼ੀਰੋ ਬਵੰਜਾ ਚੌਂਤੀ ਬੋਰੋਨ ਪਲੱਸ ਤੁਸੀਂ ਕੋਈ ਵੀ ਇਹਦੇ ਵਿੱਚ ਫੰਗੀਸਾਈਡ ਵੀ ਮਿਲਾ ਸਕਦੇ ਹੋ। ਇਹ ਸੀ ਮੇਰੀ ਕਿਸਾਨ ਵੀਰੋ ਅੱਜ ਦੀ ਵੀਡੀਓ, ਜੇਕਰ ਚੰਗੀ ਲੱਗੀ ਤਾਂ ਕਿਰਪਾ ਕਰਕੇ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।